ਲੈ ਵੀ ਸੱਜਣੋ, ਹੁਣ ਅਸੀਂ ਵਾਪਸ ਚੱਲੇ ਆਂਗੇ ਕਸੌਲ ਵਾਲੀ ਸਾਈਡ ਨੂੰ। ਕੋਟਾ ਪੂਰਾ ਕਰਕੇ, ਐਨ ਪੂਰਾ ਘੁੰਮ ਫਿਰ ਕੇ, ਜੀ ਭਰ ਕੇ। ਆਹ ਡੈਮ ਆਗਾ, ਆਹ ਝੀਲ ਆ ਗਈ। ਹੁਣ ਸਾਨੂੰ ਨਾਮ ਤਾਂ ਪਤਾ ਨਹੀਂ ਕਿਹੜੀ ਝੀਲ ਆ, ਨੈੱਟ ਤੋਂ ਪਤਾ ਲੱਗੂ। ਪਰ ਇਹ ਅੱਗੇ ਪਾਰਵਤੀ ਨਦੀ ਆ ਸ਼ਾਇਦ, ਪਾਰਵਤੀ ਨਦੀ, ਇਹਨੂੰ ਪਾਰਵਤੀ ਨਦੀ ਹੋਈ ਹੋਵੇ। ਦੋ ਪਾਸਿਓਂ, ਆਹ ਦੂਰ ਤੋਂ ਆਉਂਦੀ ਆ, ਉਹ ਨੇੜੇ ਤੋਂ ਆਉਂਦੀ ਆ ਜੀ। ਫੁੱਟ ਕੇ ਲੈ ਲਾ, ਸਪੀਤੀ ਵਾਲੀ ਸਾਈਡ ਤੋਂ ਆਉਂਦੀਆਂ ਸ਼ਾਇਦ। ਦੇਖੋ, ਇੱਥੇ ਪੂਰੀ ਸ਼ਾਂਤੀ ਆ, ਬਹੁਤ ਘੱਟ ਟੂਰਿਸਟ ਤਾਂ ਬਹੁਤ ਘੱਟ ਨੇ। ਕਿਉਂ ਸੋਨੇ, ਨਜ਼ਾਰਾ ਆਇਆ ਭਾਊ?
ਮੈਂ ਕਹਿੰਦਾ ਯਾਰ ਤਸੱਲੀ, ਚਾਰੇ ਪਾਸੇ ਪਰਬਤ ਹੀ ਨੇ, ਜਿੱਧਰ ਨੂੰ ਮਰਜ਼ੀ ਦੇਖ ਲੈ।
ਤੂੰ ਦੱਸ, ਤੂੰ ਬੋਲ ਕੇ ਦੱਸ ਕਿਵੇਂ ਰਿਹਾ ਐਕਸਪੀਰੀਅੰਸ?
ਚਾਰੇ ਪਾਸੇ ਪੂਰਾ ਵਧੀਆ ਐਕਸਪੀਰੀਅੰਸ ਆ, ਚਾਰੇ ਪਾਸੇ ਪਰਬਤ ਹੀ ਪਰਬਤ ਨੇ, ਕੋਈ ਐ ਨਹੀਂ ਹੈਗਾ ਵੀ ਕੋਈ ਉਹ ਹੈਗਾ। ਆਹ ਝੋਟਾ ਆਪਣਾ ਬੁਲਟ ਖੜਾ, ਪੀ ਵੀ ਤੇਰਾਂ ਨੰਬਰ ਆ, ਦੇਖੋ। ਕੋਈ ਐ ਨਹੀਂ ਹੈਗਾ ਵੀ ਉਹ ਆ, ਲੈ ਪਰਬਤ ਹੀ ਪਰਬਤ ਨੇ, ਇੱਧਰ ਨੂੰ ਮਰਜ਼ੀ ਦੇਖੋ।
ਪਰ ਰਸਤਾ ਬਹੁਤ ਖਰਾਬ ਆ,
ਸਿੰਗਲ ਰੋਡ, ਰਸਤਾ ਬਹੁਤ ਖਰਾਬ ਹੈ। ਤਾਂ ਚੱਲ ਉਰੇ ਸੜਕ ਬਣੀ ਹੋਈ ਆ, ਉਰੇ ਪਾਣੀ ਨਹੀਂ ਆ ਕਰਦਾ, ਲਾਈ ਹੋਈ ਆ ਆਹ ਸਲਾਈਡ ਕਰ, ਨਹੀਂ ਤਾਂ
ਨਹੀਂ ਤਾਂ ਘੱਟੋ ਘੱਟ ਆਪਾਂ ਨੂੰ ਪੰਜਾਹ ਲੈਂਡ ਸਲਾਈਡਿੰਗਾਂ ਮਿਲੀਆਂ।
ਪੰਜਾਹ ਲੈਟ ਸਲੈਂਗਾਂ ਮਿਲ ਗਈਆਂ ਆ। ਉਧਰੋਂ ਅਸੀਂ ਆਏ ਆ, ਆ ਲੈ ਕਰੀ ਦੁਬਾਰੇ ਲੋਕਲ ਬੰਦੇ ਨਾਲ ਕੋਈ ਗੁਫ਼ਤਗੂ ਕਰਦਾ ਹੋਇਆ।
ਬਹੁਤ।
ਬਾਕੀ ਆਪਾਂ ਵਾਪਸੀ ਤੇ ਆ ਕੇ ਆਹੀ ਪੁਆਇੰਟ ਤੇ ਪਹਿਲਾਂ ਵੀਡੀਓ ਬਣਾਈ ਸੀਗੀ। ਆਪਣਾ ਬੁਲਟ ਝੋਟਾ ਖੜਾ,
यानी कि थोड़ा
ਉਰੇ ਵੀ ਸਮਾਨ ਸਮੂਨ ਵੇਚਦੇ ਨੇ ਬੰਦੇ ਦੇ।
तो
ਬਾਕੀ ਵਾਟਰਫਾਲ ਦੇਖੋ,
वहाँ बारिश पड़ रही है, अभी थोड़ी ऐसा है, काम नहीं कर रही है। नहीं तो और भी बैठते फिर आए हैं नीचे, कहीं देर बारिश आती है, अभी ठीक है मौसम। बार बार बारिश।
ਆ ਉੱਪਰੋਂ ਆਇਆ ਥੱਲੇ, ਆਹ ਰੋਡ ਤੋਂ ਐਵੇਂ ਐਂ ਕਰਕੇ ਆਇਆ, ਰੋਡ ਜਿਹਾ ਹੈਗਾ, ਗੱਡੀ ਗੁੱਡੀ ਵੀ ਆ ਰਹੀ ਆ। ਤੇ ਵਾਟਰਫਾਲ ਦੇਖੋ ਕਿੰਨਾ ਵਧੀਆ। ਦੂਜੇ ਦਿਨ ਆਪਾਂ ਰਾਤ ਨੂੰ ਅੱਜ ਵਲੌਗਿੰਗ ਦੇ ਵਿੱਚ ਆ ਗਏ।
ਐ ਆ ਰਹੀ ਆ।
ਮੰਨ ਲਿਆ ਉਸਤਾਦ ਨੇ ਭਰਨ ਜਾਣ ਦੀ ਗੋਰੇ ਗਾਰੇ ਜੇ ਲੰਘੇ, ਬਾਕੀ ਫਿਰ ਦੇਖਦੇ ਆ। ਲਓ ਜੀ, ਆਪਾਂ ਆ ਗਏ ਕਸੌਲ ਦੇ ਵਿੱਚ, ਡਬਲ ਰਿਵਰ ਦੇ ਪਾਰ ਕਰਕੇ ਆ ਰਾਹ ਆਉਂਦਾ ਤੁਰ ਕੇ। ਆ ਉਧਰੋਂ ਪਾਰਕ ਪਾਰਕ ਵਿਊ ਹੈਗਾ, ਉਹ ਪਾਰਕ ਆ ਗਈ ਸਾਰੀ। ਤੇ ਬਾਕੀ ਆ ਹੋਟਲ ਹਾਟਲ ਜਾ ਕੇ, ਬਾਕੀ ਆ ਉਸਤਾਦ ਜਾ ਰਿਹਾ। ਚਲੋ ਜੀ, ਅਸੀਂ ਕੱਲ ਵਾਲੀ ਲੋਕੇਸ਼ਨ ਤੋਂ ਹੁਣ ਅੱਗੇ ਜਾ ਰਹੇ ਆ। ਕੱਲ ਬਾਰਿਸ਼ ਨੇ ਬੰਦ ਕਰਤਾ ਸੀ ਕੰਮ, ਉਹ ਤਾਂ ਅਸੀਂ ਵੈਸੇ ਭਾਗੇ ਦੀ, ਵੈਸੇ ਜਾਣਾ ਤਾਂ ਅਸੀਂ ਅੱਜ ਹੀ ਸੀਗਾ। ਕੱਲ ਸਾਡੇ ਲਈ ਸਮਾਂ ਬਚ ਗਿਆ ਸੀ। ਦੇਖੋ ਫਿਰ ਪਾਣੀ ਦਾ ਵਹਾਅ ਦੋਸਤੋ, ਚੰਗਾ ਓਕੇ।
ਇੱਧਰ ਵੀ ਜਾ ਕੇ ਦੇਖਾਂਗੇ ਨਜ਼ਾਰੇ ਹੁਣ ਆਪਾਂ। ਸ਼ਾਂਤ ਆ ਮਾਹੌਲ, ਇਹ ਸ਼ਲਾਲ ਆ ਇੱਧਰ। ਇਹ ਪਤਾ ਨਹੀਂ ਕੀ ਲੋਕਲ ਬੋਲੀ ਚ ਬੋਲਦੇ ਹੋਣਗੇ, ਆਪਾਂ ਤਾਂ ਪੰਜਾਬੀ ਵਾਲੀ ਓ ਕਹਾਂਗੇ।
ਠੀਕ ਆ, ਨੇੜੇ ਕਰ ਦੇ, ਨੇੜੇ
ਛਲਾਲ ਚਲਾਲ। ਗਾਹਾਂ ਜਾ ਕੇ ਦੇਖਦੇ ਆ, ਉਹ ਮਾਹੌਲ ਖੁੱਲੂਗਾ ਫੇਰ ਲਾਉਨੇ ਆ।
ਅੱਠ ਦੇ। ਇਹ ਤਾਂ ਆਪਾਂ ਆ ਗਏ ਦੀ ਗੱਲ ਉਰੇ ਨੇੜੇ ਨੇੜੇ।
ਮੇੜੇ ਪਾਣੀ ਦਾ ਰੌਦਰ ਰੂਪ ਆ ਇਹ। ਮਿੱਤਰੋ, ਆ ਅਸੀਂ ਨਿਸ਼ਾਨੀਆਂ ਲਈਆਂ ਇੱਥੋਂ।
ਪਰਬਤਾਂ ਦੀ ਸਭ ਤੋਂ ਖਾਸ ਗੱਲ ਇਹ ਆ ਕਿ ਇਹ ਲੱਖਾਂ ਸਾਲਾਂ ਤੋਂ ਜਿੱਦਾਂ ਕੁਦਰਤ ਨੇ ਬਣਾਏ ਸੀ, ਉਵੇਂ ਹੀ ਖੜ੍ਹੇ ਆ। ਇਹਨਾਂ ਨੇ ਬਹੁਤ ਕੁਛ ਦੇਖ ਲਿਆ, ਪਰ ਜਿੱਥੇ ਇਨਸਾਨ ਵਸ ਗਿਆ ਪੱਧਰ ਜ਼ਮੀਨਾਂ 'ਤੇ, ਉੱਥੇ ਇਨਸਾਨ ਨੇ ਆਪਣੀ ਕਲਾਕਾਰੀ ਸ਼ੁਰੂ ਕਰਤੀ, ਕੁਦਰਤੀ ਕੁਛ ਛੱਡਿਆ ਨਹੀਂ।
ਇਹ ਪੱਥਰਾਂ 'ਚ ਖਾਸੀਅਤ ਆ, ਇਹ ਪੱਥਰਾਂ 'ਚ ਕੋਈ ਖਾਸ ਗੱਲ ਆ। ਕਰੋੜਾਂ ਕਹਿ ਦਈਏ ਕਿ ਲੱਖਾਂ ਕਹਿ ਦਈਏ, ਹੁਣ ਦੱਸ, ਕਰੋੜਾਂ ਕਹਿ ਦਈਏ। ਇਹ ਕਰੋੜਾਂ ਸਾਲ ਪੁਰਾਣੇ ਪੱਥਰ ਆ, ਇਹੀ ਖਾਸੀਅਤ ਆ ਇਹਨਾਂ ਦੀ। ਹਾਂ, ਇੱਥੇ ਪੀ ਰਹੇ ਆ ਚਾਹ ਆਪਾਂ।
ਚਾਹ ਪੀਂਦੇ ਆ, ਚਾਹ। ਵਿਊ ਦੇਖ ਲੈ ਕਿੰਨਾ ਘੈਂਟ ਆ।
ਇੱਧਰ ਪਾਰਵਤੀ ਨਦੀ ਚੱਲ ਰਹੀ ਆ, ਹੁਣ ਹਨੇਰੇ 'ਚ ਦਿਖ ਨਹੀਂ ਰਹੀ।
ਲਓ ਜੀ, ਆਪਣੇ ਵਲੌਗ ਬਣ ਰਹੇ ਆ ਨਦੀ ਦੇ ਕਿਨਾਰੇ। ਆ ਦੇਖੋ, ਉੱਪਰ ਤੱਕ ਪਹਾੜ ਨੇ। ਇਹ ਨਦੀ ਸਿੱਧੀ ਜਾ ਕੇ ਕਸੌਲ ਦੇ ਮੇਨ ਟਾਊਨ ਨੂੰ ਜੁੜਦੀ ਆ। ਉਹ ਆਪਣੀ ਬਾਈਕ ਖੜੀ ਆ ਤੇ ਉਰੇ ਰਿਕਾਰਡਿੰਗ ਦੀ ਸ਼ੁਰੂਆਤ।
ਜਾਂਦੇ ਵੀ ਆ ਰਹੇ ਆ ਜਾਣ ਦੀ ਗੋਪੀ ਆਹ ਤਾਂ ਰਾਹ ਆਪਾਂ ਨੇ ਜਾਣ ਦੀ, ਤਾਂ ਆਪਾਂ ਵਾਪਸੀ ਕਰ ਰਹੇ ਆ ਵੀ ਮਗਰ ਸਮਾਂ ਚਾਹੀਦਾ ਵੀ ਘੱਟੋ ਘੱਟ ਤਿੰਨ ਦਿਨ ਜੇ ਨਾਰਮਲ ਦੇਖਣਾ ਚੀਜ਼।
ਹਾਂ ਹਾਂ,
ਜੇ ਲਾਉਣਾ ਸਮਾਰ ਕੇ ਆਹੀ ਕੱਲਾ ਆਹੀ ਕਸੌਲ ਵਾਲਾ ਰਾਹ ਸਪੈਸ਼ਲ। ਇੱਕ ਜੰਗਲੀ ਏਰੀਆ ਆ ਗਿਆ ਦੋਸਤੋ, ਜੰਗਲੀ ਏਰੀਆ ਆ ਗਿਆ ਪਿਓਰ, ਦੇਖੋ ਲਿਖ ਕੇ ਵੀ ਲਾਇਆ ਹੋਇਆ ਹਿੰਦੀ 'ਚ।
ਜੰਗਲੀ ਏਰੀਆ।
ਜੇ ਇਹੀ ਰਾਹ ਘੁੰਮਣਾ ਤਾਂ ਇਹਦੇ ਵਾਸਤੇ ਘੱਟ ਤੋਂ ਘੱਟ ਇੱਕ ਵੀਕਐਂਡ ਲੱਗ ਜੂ ਉਰੇ, ਇੱਕ ਤਿੰਨ ਚਾਰ ਦਿਨ ਜਾਣ ਦੀ ਸਪੈਸ਼ਲ। ਕਦੇ ਕਸੌਲ ਆ ਕੇ ਦੋਸਤੋ ਉਰੇ ਹੀ ਰਹਾਂਗੇ ਫਿਰ ਦੋ ਤਿੰਨ ਦਿਨ, ਆ ਗਏ ਬਾਗੇ ਆ ਗਏ ਬਾਗੇ, ਫੇਰ ਹੀ ਇਹ ਹੋਊਗਾ। ਠੀਕ ਆ ਦੋਸਤੋ, ਮਿਲਦੇ ਆ ਵਲੌਗ 'ਚ। ਦੇਖੋ ਪਹਾੜ ਚੋਟੀ, ਬੱਦਲ, ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਦੇਖੋ ਗੁਫਾ, ਪਾਣੀ ਆ ਰਿਹਾ। ਲਓ ਜੀ, ਆ ਗਏ ਆਪਾਂ ਕਸੌਲ ਨੈਸ਼ਨਲ ਪਾਰਕ ਦੇ ਵਿੱਚ, ਜਿਹੜਾ ਕਿ ਤੁਸੀਂ ਤੁਸੀਂ ਪਿੱਛੇ ਦੇਖ ਹੀ ਰਹੇ ਹੋ। ਆਹ ਆਪਣੀ ਚੱਲ ਰਹੀ ਹੈ ਨਦੀ। ਬਾਕੀ ਆਪਾਂ ਵੀ ਸਟੈਪ ਸਟੈਪ ਕਰਕੇ ਨੀਚੇ ਜਾ ਰਹੇ ਹਾਂ, ਉਸਤਾਦ ਹੁਣੀ ਵੀ ਜਾ ਰਹੇ ਨੇ। ਬਹੁਤ ਵਧੀਆ ਪਾਰਕ ਵਿਊ ਹੈ ਇਹ। ਜੇ ਕਿਤੇ ਇਹ ਪੇਡ ਨਾ ਕੀਤਾ ਹੁੰਦਾ, ਇਹਦਾ ਰਗੜ ਦਿੰਦੇ ਉਰੇ। ਦੇਖੋ ਵਿਊ ਦੇਖੋ। ਬਾ ਆਇਓ ਨਾ ਉਰੇ ਜਾਣ ਦੀ ਬਿਨਾ ਪਰਮਿਸ਼ਨ ਲਈਏ, ਪੁੱਛੇ ਬਿਨਾ। ਚੱਲ ਰਹੀ ਹੈ ਵੀਡੀਓ, ਚੱਲ। ਹਾਂਜੀ, ਉਹੀ ਚੱਲਦਾ ਬਲੌਗ ਹੀ ਹੈ ਨਾ।
ਮੀਂਹ ਪੈ ਰਿਹਾ ਗਾ ਇਸ ਟਾਈਮ। ਆਪਾਂ ਨੇਚਰ ਪਾਰਕ ਕਸੌਲ ਚ ਆ। ਨਾਲੇ ਤਾਂ ਸ਼ੈਲਟਰ ਮਿਲ ਗਿਆ ਮੀਂਹ 'ਚ, ਨਾਲੇ ਦੇਖਦੇ ਆ ਨਜ਼ਾਰਾ ਉਰੋਂ ਖੜ ਕੇ। ਹੈ ਤਾਂ ਛੋਟਾ ਜਿਹਾ ਹੀ ਆ, ਹੈ ਤਾਂ ਛੋਟਾ ਜਿਹਾ ਹੀ ਆ ਬਸ ਊਂ ਠੀਕ ਆ। ਤੀਹ ਰੁਪਏ ਟਿਕਟ ਆ। ਜੇ ਟਿਕਟ ਨਾ ਹੋਵੇ ਫਿਰ ਸੋਨੇ ਕਾਵੜੀਆਂ
ਫੇਰ ਤਾਂ ਉਰੇ ਕਾਵੜੀ ਉੱਥੇ ਪੈ ਜਾਂਦੇ ਕਾਵੜੀ, ਜਿਵੇਂ ਉਹ ਬੁੱਧ ਜਿਹਾ ਬੈਠਾ ਗਾ, ਲੈ ਜਾਂਦੇ ਚੱਕ ਕੇ ਆ ਕਸੌਲ ਲੈ ਜਾਂਦੇ, ਲੱਭ ਕਸੌਲ।
ਫਿਰ ਤਾਂ ਫਿਰ ਤਾਂ ਫਿਰ ਤਾਂ ਕਾਵੜੀਆਂ ਨੇ ਉਰੇ।
ਕਾਵੜੀ ਉਰੇ ਖੜਦੇ ਨੇ ਜਦੋਂ ਬਾਹਰੇ ਬੈਠੇ ਨੇ, ਉਹਦੇ ਗੇਟ ਗੇਟ ਦੇ ਲਾਈ, ਗੇਟ ਦੇ ਜ਼ੂਮ ਕਰ, ਗੇਟ ਦੇ ਜ਼ੂਮ ਕਰੀ ਦੋਸਤੋ ਮਾੜਾ ਜਿਹਾ।
ਹਾਂ।
ਦੇਖੋ, ਗੇਟ ਦੇ ਨਾਲ ਹੀ ਕਾਵੜੀ ਖੜੇ ਨੇ। ਜੇ ਤੀਹ ਰੁਪਏ ਨਾ ਟੈਕਸ ਹੋਵੇ ਬਸ ਫਿਰ ਉਹਨਾਂ ਦਾ ਪਾਰਕ ਹੈ ਇਹ। ਆ ਲਿਖਿਆ ਜਿਵੇਂ ਨਾ ਗ੍ਰੀਨ ਪਾਰਕ, ਇਹ ਬਸ ਕਾਵੜੀਆ ਪਾਰਕ। ਆ ਲੈ ਉਰੇ ਪੈ ਪੈ ਕੇ ਨਾ ਉਰੇ ਖਾ ਖਾ ਪਰੌਂਠੇ।